ਕਿ ਜਿਹੜਾ ਇਹ ਨਗਰ ਹੈ, ਹਿਰਦਾ ਰੂਪੀ ਜਿਹੜਾ ਘਰ ਹੈ, ਪਾਤਸ਼ਾਹ ਕਹਿੰਦੇ ਇਹ ਬਹੁਤ ਦੈਵੀ ਗੁਣਾਂ ਦੇ ਨਾਲ ਸੰਘਣਾ ਹੋ ਗਿਆ ਹੈ। ਜਿਵੇਂ ਇੱਕ ਉਜਾੜ ਵਾਲਾ ਜੰਗਲ ਹੁੰਦਾ, ਜਿਹਦੇ ਵਿੱਚ ਖੜ ਸੁੱਕ ਦਰਖਤ ਹੋਣ, ਬਨਸਪਤੀ ਦੀ ਹਰਿਆਵਲਤਾ ਖਤਮ ਹੋ ਗਈ ਹੋਵੇ, ਸੋ ਉਹ ਦਿਸਦੇ ਰੂਪ ਦੇ ਵਿੱਚ ਜਿਹੜਾ ਜੰਗਲ ਹੈ, ਬਾਗ ਜਿਹੜਾ ਹੈ, ਉਹ ਡਰਾਵਣਾ ਜਾਪਦਾ ਹੈ। ਉਹਦੇ ਵਿਪਰੀਤ ਹੀ ਜਿਹੜਾ ਦੂਸਰਾ ਜੰਗਲ ਹੋਵੇ, ਬਾਗ ਹੋਵੇ, ਜਿਸ ਫੁੱਲ ਬਗੀਚੇ ਲੱਗੇ ਹੋਣ, ਸੋਹਣੀ ਬਨਸਪਤੀ ਹਰਿਆਵਲਤਾ ਦਿਸ ਰਹੀ ਹੋਵੇ, ਤੇ ਉੱਥੇ ਮਨੁੱਖ ਦਾ ਜਿਹੜਾ ਹੈ ਬੈਠਣ ਨੂੰ ਮਨ ਕਰਦਾ ਹੈ, ਜੀ ਕਰਦਾ ਹੈ। ਪਾਤਸ਼ਾਹ ਕਹਿੰਦੇ ਹੁਣ ਜਿਹੜਾ ਇਹ ਸਰੀਰ ਰੂਪੀ ਬਾਗ ਹੈ ਨਾ, ਇਹਦੇ ਵਿੱਚ ਦੈਵੀ ਗੁਣਾਂ ਰੂਪੀ ਜਿਹੜੀ ਸੰਘਣਤਾ, ਹਰਿਆਵਲਤਾ ਦੀ ਭਰਪੂਰ ਮਾਤਰਾ ਹੋ ਗਈ ਹੈ, ਜਿਹਦੇ ਕਰਕੇ ਹੁਣ ਜੋ ਵੀ ਇਸ ਸਰੀਰ ਦੇ ਕੋਲ ਆਉਂਦਾ, ਜਿੱਦਾਂ ਬਾਗ ਦੇ ਕੋਲ ਕੋਈ ਜਾਵੇ ਤੇ ਉਹਨੂੰ ਖੁਸ਼ਬੂਆਂ ਮਿਲਦੀਆਂ ਹਨ, ਤਰ੍ਹਾਂ ਤਰ੍ਹਾਂ ਦੀਆਂ ਸੁਗੰਧੀਆਂ ਦੀ ਉਹਦੀ ਨਾਸਕਾ ਜਿਹੜੀ ਹੈ ਪ੍ਰਵਾਨ ਕਰਦੀ ਹੈ। ਇਸੇ ਪ੍ਰਕਾਰ ਜਿਹੜਾ ਹਿਰਦਾ ਰੂਪੀ ਘਰ ਜਿਹੜਾ ਬਾਗ ਦੀ ਤਰ੍ਹਾਂ, ਬਗੀਚਿਆਂ ਦੀ ਤਰ੍ਹਾਂ ਸ਼ੁਭ ਗੁਣਾਂ ਰੂਪੀ ਫਲਾਂ ਦੇ ਨਾਲ, ਸ਼ੁਭ ਗੁਣਾਂ ਰੂਪੀ ਫੁੱਲਾਂ ਦੇ ਨਾਲ ਭਰਪੂਰ ਮਾਤਰਾ ਦੇ ਵਿੱਚ ਹੋਵੇ।